ਧੰਨਵਾਦ ਕਲਾਕਾਰ ਵੀਰਾਂ ਦਾ, ਜਿਨ੍ਹਾਂ ਮਦਦ ਪੰਜਾਬ ਦੀ ਕੀਤੀ ਐ। ਘਰ ਬਾਰ ਉਜੜ ਗਏ ਜਿਨ੍ਹਾਂ ਦੇ, ਉਹਨਾਂ ਤੇ ਕੀ ਕੀ ਬੀਤੀ ਐ। ਹੜ੍ਹ ਆ ਗਿਆ ਚੜ੍ਹ ਕੇ ਪਾਣੀ ਦਾ, ਆ ਗਿਆ ਚੜ੍ਹ ਕੇ ਪਾਣੀ ਦਾ, ਇਹ ਗੱਲ ਨਾ ਛੋਟੀ। ਸਿੰਘ ਭਰ ਕੇ ਟਰਾਲੀਆਂ ਲੈ ਗਏ ਨੇ ਦੁਖੀਆਂ ਲਈ ਰੋਟੀ। ਸਿੰਘ ਭਰ ਕੇ ਟਰਾਲੀਆਂ ਲੈ ਗਏ ਨੇ ਸਭਨਾਂ ਲਈ ਰੋਟੀ। ਮੈਂ ਰੱਬ ਮੂਹਰੇ ਫਰਿਆਦ ਕਰਾਂ, ਹੜ੍ਹ ਰੁਕ ਜੇ ਇਹ ਪਾਣੀ ਦਾ। ਕਈ ਮਾਪਿਆਂ ਦੇ ਪੁੱਤ ਡੁੱਬ ਗਏ ਨੇ, ਕਿੰਨਾ ਦਰਦ ਹੈ ਇਸ ਕਹਾਣੀ ਦਾ। ਕਈ ਰੋ ਰੋ ਬੁੱਢੇ ਮਾਪਿਆਂ ਦੀ, ਕਈ ਰੋ ਰੋ ਬੁੱਢੇ ਮਾਪਿਆਂ ਦੀ ਅੱਖੋਂ ਘਟ ਗਈ ਜੋਤੀ। ਸਿੰਘ ਭਰ ਕੇ ਟਰਾਲੀਆਂ ਲੈ ਗਏ ਨੇ ਬਜ਼ੁਰਗਾਂ ਲਈ ਰੋਟੀ। ਭਾਈ ਭਰ ਕੇ ਟਰਾਲੀਆਂ ਲੈ ਗਏ ਨੇ ਸਭਨਾਂ ਲਈ ਰੋਟੀ। ਵੀਰੇ ਭਰ ਕੇ ਟਰਾਲੀਆਂ ਲੈ ਗਏ ਨੇ ਸਭਨਾਂ ਲਈ ਰੋਟੀ। ਮਾਂ ਪਿਓ ਭੈਣਾਂ ਸਭ ਰੋਂਦੀਆਂ ਨੇ, ਘਰ ਪਸ਼ੂ ਜਿਨ੍ਹਾਂ ਦੇ ਡੁੱਬੇ ਨੇ। ਮਾਂ ਪਿਓ ਭੈਣਾਂ ਕਈ ਰੋਂਦੀਆਂ ਨੇ, ਘਰ ਪਸ਼ੂ ਜਿਨ੍ਹਾਂ ਦੇ ਡੁੱਬੇ ਨੇ। ਹੜ੍ਹ ਰੋੜ੍ਹ ਕੇ ਲੈ ਗਿਆ ਬੱਚਿਆਂ ਨੂੰ, ਮਾਂ ਬਾਪ ਜਿਨ੍ਹਾਂ ਦੇ ਬੁੱਢੇ ਨੇ। ਹੜ੍ਹ ਰੋੜ੍ਹ ਕੇ ਲੈ ਗਿਆ ਬੱਚਿਆਂ ਨੂੰ, ਮਾਂ ਬਾਪ ਜਿਨ੍ਹਾਂ ਦੇ ਬੁੱਢੇ ਨੇ। ਕਈ ਰੋ ਰੋ ਧਾਹਾਂ ਮਾਰਦੇ ਨੇ, ਰੋ ਰੋ ਧਾਹਾਂ ਮਾਰਦੇ ਨੇ, ਸਾਡੀ ਕਿਸਮਤ ਖੋਟੀ।
ਸਿੰਘ ਭਰ ਕੇ ਟਰਾਲੀਆਂ ਲੈ ਗਏ ਨੇ ਬੱਚਿਆਂ ਲਈ ਰੋਟੀ। ਵੀਰੇ ਭਰ ਕੇ ਟਰਾਲੀਆਂ ਲੈ ਗਏ ਨੇ ਸਭਨਾਂ ਲਈ ਰੋਟੀ। ਸਿੰਘ ਭਰ ਕੇ ਟਰਾਲੀਆਂ ਲੈ ਗਏ ਨੇ ਸਭਨਾਂ ਲਈ ਰੋਟੀ। ਪਾਣੀ ਦਾ ਐਸਾ ਹੜ੍ਹ ਆਇਆ, ਸਭ ਲੋਕੀ ਗੱਲਾਂ ਕਰਦੇ ਨੇ। ਪਾਣੀ ਦਾ ਐਸਾ ਹੜ੍ਹ ਆਇਆ, ਸਭ ਲੋਕੀ ਕਰਦੇ ਗੱਲਾਂ ਨੇ। ਪਾਣੀ ਦਾ ਐਸਾ ਹੜ੍ਹ ਆਇਆ, ਸਭ ਲੋਕੀ ਕਰਦੇ ਗੱਲਾਂ ਨੇ। ਦਿਨ ਰਾਤ ਡਰਾਈ ਜਾਂਦੀਆਂ ਨੇ, ਪਾਣੀ ਦੀਆਂ ਆਉਂਦੀਆਂ ਛੱਲਾਂ ਨੇ। ਦਿਨ ਰਾਤ ਡਰਾਈ ਜਾਂਦੀਆਂ ਨੇ, ਪਾਣੀ ਦੀਆਂ ਆਉਂਦੀਆਂ ਛੱਲਾਂ ਨੇ। ਅਨਮੋਲ ਪੰਜਾਬ ਨਾ ਡੁੱਬ ਜਾਵੇ, ਅਨਮੋਲ ਪੰਜਾਬ ਨਾ ਡੁੱਬ ਜਾਵੇ, ਜੋ ਹੀਰਾ ਮੋਤੀ। ਸਿੰਘ ਭਰ ਕੇ ਟਰਾਲੀਆਂ ਲੈ ਗਏ ਨੇ ਸਭਨਾਂ ਲਈ ਰੋਟੀ। ਸਿੰਘ ਭਰ ਕੇ ਟਰਾਲੀਆਂ ਲੈ ਗਏ ਨੇ ਬਜ਼ੁਰਗਾਂ ਲਈ ਰੋਟੀ। ਸਿੰਘ ਭਰ ਕੇ ਟਰਾਲੀਆਂ ਲੈ ਗਏ ਨੇ ਬੱਚਿਆਂ ਲਈ ਰੋਟੀ।
ਦੋਸਤੋ, ਮੈਂ ਤੁਹਾਡਾ ਦਾਸ ਪ੍ਰਤਾਪ ਅਨਮੋਲ ਬਠਿੰਡਾ ਤੋਂ ਤੇ ਛੋਟਾ ਜਿਹਾ ਨਿਮਾਣਾ ਜਿਹਾ ਛੋਟਾ ਜਿਹਾ ਕਲਾਕਾਰ ਹਾਂ। ਔਰ ਆਹ ਦਰਦ ਕਹਾਣੀ ਦੇਖ ਕੇ ਮੈਥੋਂ ਰਿਹਾ ਨਹੀਂ ਗਿਆ। ਇੱਕ Meratime channel ਤੋਂ parkashratti ਜੀ, ਜਿਨ੍ਹਾਂ ਨੇ ਕਿ ਅੱਜ ਇਸ ਦਾਸ ਦੇ ਬੋਲ ਰਿਕਾਰਡ ਕਰੇ ਨੇ, ਜਿਹੜੇ ਮੇਰੇ parkashratti ਜੀ, ਉਹਨਾਂ ਨੇ ਮੈਨੂੰ ਹੌਸਲਾ ਦੇ ਕੇ ਤੇ ਮੈਨੂੰ ਇਹ ਜ਼ਰੂਰ ਦੱਸ ਕੇ ਗਏ ਕਿ ਆਹ ਤੁਸੀਂ ਗੱਲ ਲਿਖੋ, ਇਹ ਤੁਹਾਡੇ ਲਿਖਣ ਯੋਗ ਆ ਤੇ ਆਪਾਂ ਇਹ ਗੱਲ ਕਰਦੇ ਹਾਂ। ਅਗਰ ਜੇ ਤੁਹਾਨੂੰ ਇਹ ਵਿੱਚ ਦਾਸ ਦੇ ਬੋਲ ਅੱਛੇ ਲੱਗੇ ਤਾਂ ਦਾਸ ਨੂੰ ਲਾਈਕ ਜ਼ਰੂਰ ਕਰਨਾ। ਧੰਨਵਾਦ ਤੁਹਾਡਾ ਸਾਰਿਆਂ ਭਰਾਵਾਂ ਦਾ ਜੋ ਮੈਨੂੰ ਲਾਈਕ ਕਰਨਗੇ ਦਾਸ ਨੂੰ। ਸ਼ੁਕਰੀਆ, ਧੰਨਵਾਦ ਜੀ।